ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਡਾਕਟਰਾਂ ਦੀ ਹੜਤਾਲ ਦੇ ਮਾਮਲੇ ਦੇ ਵਿੱਚ ਉੱਚ ਅਧਿਕਾਰੀਆਂ ਦੀ ਹੰਗਾਮੀ ਮੀਟਿੰਗ ਸੱਦੀ ਹੈ। ਜੀ ਹਾਂ, ਦੱਸ ਦਈਏ ਕਿ ਸਿਹਤ ਮੰਤਰੀ ਦੇ ਸਮੇਤ ਸਾਰੇ ਉੱਚ ਅਧਿਕਾਰੀਆਂ ਨੂੰ ਮੀਟਿੰਗ ਦੇ ਵਿੱਚ ਪੁੱਜਣ ਦੇ ਆਦੇਸ਼ ਜਿਹੜੇ ਦਿੱਤੇ ਗਏ ਨੇ। ਡਾਕਟਰਾਂ ਦੀ ਹੜਤਾਲ ਦੇ ਕਾਰਨ ਸੂਬੇ ਦੀਆਂ ਸਿਹਤ ਸੇਵਾਵਾਂ ਠੱਪ ਹੋਣ ਕਾਰਨ ਲੋਕਾਂ ਦੇ ਵਿੱਚ ਹਾਹਾਕਾਰ ਮਚੀ ਹੈ। ਸੋ ਇਸੇ ਖਬਰ ਤੇ ਵਧੇਰੇ ਜਾਣਕਾਰੀ ਲਵਾਂਗੇ। The summer news ਦੇ ਪੋਲੀਟੀਕਲ ਐਡੀਟਰ ਤਰਲੋਚਨ ਸਿੰਘ ਜੀ ਮੇਰੇ ਨਾਲ ਫੋਨ ਕਾਲ ਤੇ ਜੁੜੇ ਨੇ। ਤਰਲੋਚਨ ਜੀ, ਜਾਣਕਾਰੀ ਮਿਲ ਰਹੀ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਡਾਕਟਰਾਂ ਦੀ ਹੜਤਾਲ ਦੇ ਮਾਮਲੇ ਦੇ ਵਿੱਚ ਉੱਚ ਅਧਿਕਾਰੀਆਂ ਦੀ ਜਿਹੜੀ ਹੈ ਮੀਟਿੰਗ ਸੱਦੀ ਗਈ ਹੈ।
ਬਿਲਕੁਲ, ਜੋ ਜਾਣਕਾਰੀ ਮਿਲੀ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜੀ ਡਾਕਟਰਾਂ ਦੀ ਨੌਂ ਸਤੰਬਰ ਤੋਂ ਹੜਤਾਲ ਚੱਲ ਰਹੀ ਹੈ ਔਰ ਇਹਦੇ ਸਬੰਧ ਵਿੱਚ ਪਿਛਲੇ ਸਮੇਂ ਕੁਝ ਮੰਤਰੀਆਂ ਨੇ ਜਿਹੜੀ ਡਾਕਟਰਾਂ ਨਾਲ ਮੀਟਿੰਗ ਵੀ ਕੀਤੀ ਸੀ ਔਰ ਇਹਦੇ ਬਾਵਜੂਦ ਉਹ ਹੜਤਾਲ ਖਤਮ ਨਹੀਂ ਹੋਈ, ਉਹਨੂੰ ਲੈ ਕੇ ਬੜਾ ਗੰਭੀਰ ਨੋਟਿਸ ਲਿਆ ਔਰ ਖੁਦ ਇਸ ਮਾਮਲੇ ਵਿੱਚ ਐਂਟਰੀ ਕਰਦਿਆਂ ਅੱਜ ਇੱਕ ਹੰਗਾਮੀ ਮੀਟਿੰਗ ਜਿਹੜੀ ਉਹ ਸੱਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ ਦੁਪਹਿਰ ਇੱਕ ਵਜੇ ਆਪਣੀ ਸਰਕਾਰੀ ਰਿਹਾਇਸ਼ ਤੇ ਜਿਹੜੀ ਮੀਟਿੰਗ ਸੱਦੀ ਹੈ, ਜਿਹਦੇ ਵਿੱਚ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ, ਇਸੇ ਤਰ੍ਹਾਂ ਮੁੱਖ ਸਕੱਤਰ ਪੰਜਾਬ, ਸਕੱਤਰ ਸਿਹਤ ਤੇ Anurag Kundu member development commission ਨੂੰ ਇਸ ਮੀਟਿੰਗ ਵਿੱਚ ਸੱਦਿਆ। ਜੋ ਜਾਣਕਾਰੀ ਮਿਲੀ ਹੈ, ਇਸ ਮੀਟਿੰਗ ਵਿੱਚ ਡਾਕਟਰਾਂ ਦੀ ਹੜਤਾਲ ਦੇ ਕਾਰਨਾਂ ਦਾ ਪਤਾ ਲਾਇਆ ਜਾਵੇਗਾ ਔਰ ਪਿਛਲੇ ਸਮੇਂ ਪੀਸੀਐਮਐਸ ਐਸੋਸੀਏਸ਼ਨ ਨਾਲ ਜਿਹੜੀ ਮੀਟਿੰਗ ਕੀਤੀ ਸੀ ਕੈਬਨਿਟ ਸਬ ਕਮੇਟੀ ਨੇ, ਜਿਹਦੇ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ, ਇਸੇ ਤਰ੍ਹਾਂ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਤੇ ਕੁਲਦੀਪ ਸਿੰਘ ਧਾਲੀਵਾਲ ਤੇ ਅਮਨ ਅਰੋੜਾ ਸਨ। ਉਹ ਮੀਟਿੰਗ ਵਿੱਚ ਕੀ ਫੈਸਲੇ ਹੋਏ, ਕੀ ਡਿਸਕਸ਼ਨ ਹੋਈ, ਉਹਦੀ ਵੀ ਚਰਚਾ ਇਸ ਮੀਟਿੰਗ ਵਿੱਚ ਹੋ ਸਕਦੀ ਹੈ। ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਜਾਣਕਾਰੀ ਮਿਲੀ ਹੈ, ਬੜਾ ਗੰਭੀਰ ਨੋਟਿਸ ਲਿਆ ਵੀ ਨੌਂ ਤਰੀਕ ਤੋਂ ਜਿਹੜੀ ਹੜਤਾਲ ਚੱਲ ਰਹੀ ਹੈ ਉਹ ਅੱਜ ਵੀ ਜਾਰੀ ਹੈ, ਇਹਨੂੰ ਕਿਉਂ ਨਹੀਂ ਰੋਕਿਆ ਜਾ ਸਕਿਆ, ਇਹਦੇ ਕੀ ਕਾਰਨ ਨੇ, ਉਹਦੇ ਤੇ ਚਰਚਾ ਕੀਤੀ ਜਾਊਗੀ। ਔਰ ਇਹ ਵੀ ਜਾਣਕਾਰੀ ਮਿਲ ਰਹੀ ਹੈ ਵੀ ਇਸ ਮੀਟਿੰਗ ਤੋਂ ਬਾਅਦ ਸਰਕਾਰ ਪੀਸੀਐਮਐਸ ਐਸੋਸੀਏਸ਼ਨ ਨੂੰ ਵੀ ਬੁਲਾ ਕੇ ਗੱਲਬਾਤ ਕਰਕੇ ਔਰ ਇਹ ਮਸਲਾ ਹੱਲ ਕਰਨ ਦਾ ਯਤਨ ਕਰ ਸਕਦੀ ਹੈ। ਦਰਅਸਲ ਜਿਹੜੀ ਮੀਟਿੰਗ ਬਾਰਾਂ ਸਤੰਬਰ ਨੂੰ ਕੈਬਨਿਟ ਸਬ ਕਮੇਟੀ ਨਾਲ ਹੋਈ ਸੀ, ਜੋ ਜਾਣਕਾਰੀ ਮਿਲੀ ਹੈ ਉਸ ਮੀਟਿੰਗ ਵਿੱਚ ਪੀਸੀਐਮਐਸ ਡਾਕਟਰਾਂ ਦੀ ਜਿਹੜੀ ਐਸੋਸੀਏਸ਼ਨ ਹੈ ਉਹਦੇ ਜਿਹੜੇ ਲੀਡਰ ਸੀ ਉਹਨਾਂ ਦੀ ਵੀ ਤਸੱਲੀ ਹੋ ਗਈ ਸੀ ਵੀ ਮੰਤਰੀਆਂ ਨੇ ਜਿਹੜੀ ਸਾਨੂੰ ਆਫਰ ਦਿੱਤੀ ਹੈ, ਜਿਹੜੀ ਨੈਗੋਸ਼ੀਏਸ਼ਨ ਹੋਈ ਹੈ, ਉਹ ਬਿਲਕੁਲ ਠੀਕ ਹੈ। ਪਰ ਐਸੋਸੀਏਸ਼ਨ ਨੇ ਮੰਗ ਕੀਤੀ ਸੀ ਵੀ ਇਸ ਸਬੰਧ ਵਿੱਚ ਸਾਨੂੰ ਲਿਖਤੀ ਪੱਤਰ ਜਾਰੀ ਕੀਤਾ ਜਾਵੇ ਵੀ ਮੀਟਿੰਗ ਵਿੱਚ ਕਿਹੜੀਆਂ ਮੰਗਾਂ ਉੱਪਰ ਕਿਹੜੇ ਢੰਗ ਨਾਲ ਸਹਿਮਤੀ ਹੋਈ ਹੈ। ਸੋ ਉਹ ਜਿਹੜਾ ਪੱਤਰ ਆ, ਜੋ ਜਾਣਕਾਰੀ ਮਿਲੀ ਹੈ, ਹੜਤਾਲ ਦਾ ਕਾਰਨ ਉਹੀ ਬਣਿਆ। ਪਹਿਲੋਂ ਤੇ ਜੋ ਜਾਣਕਾਰੀ ਮਿਲੀ ਹੈ, ਪੱਤਰ ਬਹੁਤ ਲੇਟ ਦਿੱਤਾ ਗਿਆ ਐਸੋਸੀਏਸ਼ਨ ਨੂੰ, ਤੇ ਜਦੋਂ ਸਕੱਤਰ ਸਿਹਤ ਵੱਲੋਂ ਇਹ ਪੱਤਰ ਰਿਲੀਜ਼ ਕੀਤਾ ਤੇ ਜਦੋਂ ਐਸੋਸੀਏਸ਼ਨ ਨੇ ਉਸ ਪੱਤਰ ਦੀ ਘੋਖ ਕੀਤੀ ਤੇ ਫਿਰ ਐਸੋਸੀਏਸ਼ਨ ਨੇ ਐਲੀਗੇਸ਼ਨ ਲਾਇਆ ਵੀ ਇਹ ਜੋ ਮੀਟਿੰਗ ਵਿੱਚ ਫੈਸਲੇ ਹੋਏ ਨੇ ਉਹਦੇ ਮੁਤਾਬਕ ਪੱਤਰ ਜਾਰੀ ਨਹੀਂ ਕੀਤਾ, ਗੋਲਮੋਲ ਗੱਲਾਂ ਲਿਖੀਆਂ ਗਈਆਂ ਨੇ ਮੰਗਾਂ ਬਾਰੇ, ਇਸ ਲਈ ਉਹਨਾਂ ਦੀ ਹੜਤਾਲ ਜਾਰੀ ਰਹੇਗੀ। ਸੋ ਬਾਰਾਂ ਸਤੰਬਰ ਤੋਂ ਹੁਣ ਪੀਸੀਐਮ ਐਸੋਸੀਏਸ਼ਨ ਨੇ ਪੂਰੇ ਦਿਨ ਦੀ ਹੜਤਾਲ ਦਾ ਸੱਦਾ ਦਿੱਤਾ ਹੈ। ਨੌ ਸਤੰਬਰ ਤੋਂ ਲੈ ਕੇ ਗਿਆਰਾਂ ਸਤੰਬਰ ਤੱਕ ਅੱਧੇ ਦਿਨ ਦੀ ਹੜਤਾਲ ਸੀ, ਪਰ ਹੁਣ ਕੱਲ੍ਹ ਤੋਂ ਪੂਰੇ ਦਿਨ ਦੀ ਹੜਤਾਲ ਚੱਲ ਰਹੀ ਹੈ, ਜਿਹਦੇ ਕਰਕੇ ਪੰਜਾਬ ਦੀਆਂ ਸਿਹਤ ਸੇਵਾਵਾਂ ਠੱਪ ਹੋਈਆਂ ਪਈਆਂ ਨੇ। ਉਹਨੂੰ ਮੁੱਖ ਰੱਖਦਿਆਂ ਹੀ ਜੋ ਸੂਤਰਾਂ ਤੋਂ ਪਤਾ ਲੱਗਾ, ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਮੀਟਿੰਗ ਸੱਦੀ ਹੈ ਸਿਹਤ ਵਿਭਾਗ ਦੇ ਮੰਤਰੀ ਸਮੇਤ ਉੱਚ ਅਧਿਕਾਰੀਆਂ ਦੀ, ਔਰ ਇਸ ਮੀਟਿੰਗ ਵਿੱਚ ਡਾਕਟਰਾਂ ਦੀ ਹੜਤਾਲ ਬਾਰੇ ਕੁਝ ਅਹਿਮ ਫੈਸਲੇ ਲਏ ਜਾ ਸਕਦੇ।
ਸ਼ੁਕਰੀਆ ਤਰਲੋਚਨ ਜੀ ਜਾਣਕਾਰੀ ਦੇਣ ਦੇ ਲਈ।